ਜੌਨ ਡੀਅਰ ਤਰਵੰਜਾ ਦਸ, ਗਿਆਰਾਂ ਮਾਡਲ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਟੂਰ ਪੂਰੇ ਚੰਗੇ ਆ ਜੀ। ਟਰੈਕਟਰ ਵੀ ਸਾਫ ਆ ਪੂਰਾ। ਪੂਰਾ ਓਰੀਜਨਲ ਟਰੈਕਟਰ ਆ, ਪੂਰਾ ਸੁੱਕਾ ਪਿਆ ਸਾਰੇ ਪਾਸੇ। ਛਪੰਜਾ ਵੀਹ, ਇੱਕੀ ਮਾਡਲ, ਦਸ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਜਮਾਂ ਨਵੇਂ ਆ, ਮਗਰਲੇ ਟਾਇਰ ਜਮਾਂ ਨਵੇਂ ਆ, ਮੂਹਰਲੇ ਟਾਇਰ ਵੀ ਹੈਗੇ ਅੱਸੀ ਪੈਸੇ। ਟਰੈਕਟਰ ਪੂਰਾ ਨਵਾਂ ਹੈ ਵੀ। ਅਰਜਨ ਛੇ ਸੌ ਪੰਜ, ਤੇਈ ਮਾਡਲ, ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਇਹ ਵੀ ਟਰੈਕਟਰ ਪੂਰਾ ਨਵਾਂ, ਤੇਈ ਮਾਡਲ ਆ, ਜਮਾਂ ਨਵਾਂ ਪਿਆ ਟਰੈਕਟਰ। ਟਾਇਰ ਵੀ ਨਾਲ ਦੇ ਪੂਰੇ ਨਵੇਂ, ਮੂਹਰਲੇ ਟਾਇਰਾਂ ਦੇ ਮਾਰ ਕੇ ਵੀ। ਬਹੁਤ ਘੱਟ ਚੱਲਿਆ ਵਾ ਟਰੈਕਟਰ, ਜਮਾਂ ਨਵਾਂ ਪਿਆ। ਫਾਰਮ ਟਰੱਕ ਸੱਠ ਵੀਹ ਮਾਡਲ, ਛੇ ਲੱਖ ਤੇ ਚਾਲੀ ਹਜ਼ਾਰ ਰੁਪਈਆ ਰੇਟ ਇਹਦਾ। ਟਰੈਕਟਰ ਵੀ ਪੂਰਾ ਨਵਾਂ, ਵੀਹ ਮਾਡਲ। ਟਾਇਰ ਟੂਰ ਵੀ ਪੂਰੇ ਚੰਗੇ ਪਏ ਦੇ ਹੈਗੇ, ਸੱਤਰ ਪਝੱਤਰ ਪੈਸੇ ਟਾਇਰ।
ਛੱਤੀ ਤੀਹ ਤੇਰਾਂ ਮਾਡਲ ਆ, ਲਾਸਟ ਮਹੀਨੇ 'ਚ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਇਹਦਾ। ਇਹ ਟਰੈਕਟਰ ਪੂਰਾ ਨਵਾਂ ਪਿਆ, ਟਾਇਰ ਵੀ ਪੂਰੇ ਚੰਗੇ ਪਏ ਆ, ਹੈਗੇ ਆ ਪਝੱਤਰ ਪੈਸੇ ਟਾਇਰ। ਪੈਂਹਠ ਫਾਰਮ ਟਰੱਕ ਦਸ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਇਹਦਾ। ਇਹਦੇ ਟਾਇਰ ਹੈਗੇ ਅੱਧੇ ਗਾ, ਅੱਧੇ ਟਾਇਰ ਆ ਤੇ ਰੰਗ ਰੁੰਗ ਪੂਰਾ ਸਾਫ, ਰੀਜਨਲ ਨਾਲ ਦਾ। ਛਤਰੀ ਲੱਗੀ ਇਹਦੇ ਵੀ ਪੂਰੀ ਘੈਂਟ।